ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਕੇਂਦਰ ਸਰਕਾਰ ਦੇ ਮੁਲਾਜ਼ਮ ਵੱਡੀ ਖੁਸ਼ਖਬਰੀ ਅਤੇ ਪੈਨਸ਼ਨਰ ਔਰ ਵੱਖ-ਵੱਖ ਸਟੇਟਾਂ ਦੇ ਜਿਹੜੇ ਮੁਲਾਜ਼ਮ ਅਤੇ ਪੈਨਸ਼ਨਰਸ ਨੇ, ਉਹਨਾਂ ਦਾ ਡੀਏ ਜਿਹੜਾ ਹੈ ਉਹ ਵਾਧਾ ਹੈ। ਹਰ 6 ਮਹੀਨੇ ਬਾਅਦ, ਯਾਨੀ ਕਿ ਜੁਲਾਈ ਅਤੇ ਜਨਵਰੀ ਦੇ ਵਿੱਚ ਕੰਜ਼ਿਊਮਰ ਪ੍ਰਾਈਸ ਇੰਡੈਕਸ ਨੂੰ ਦੇਖ ਕੇ ਸਰਕਾਰਾਂ ਜਿਹੜੀਆਂ ਨੇ ਤੈਅ ਕਰਦੀਆਂ ਨੇ ਕਿ ਮੁਲਾਜ਼ਮਾਂ ਦਾ ਤੇ ਪੈਨਸ਼ਨਰ ਦਾ ਜਿਹੜਾ ਡੀਏ ਹੈ, ਉਸ ਦੇ ਵਿੱਚ ਕਿੰਨਾ ਵਾਧਾ ਕੀਤਾ ਜਾਂਦਾ ਹੈ। ਸੋ ਦੋਸਤੋ, ਦੱਸ ਦਈਏ ਕਿ Ministry of Labour and Employment ਦੇ ਵੱਲੋਂ ਨਵੰਬਰ ਮਹੀਨੇ ਦਾ ਆਪਣਾ ਡਾਟਾ ਜਿਹੜਾ ਹੈ ਉਹ ਪੇਸ਼ ਕਰ ਦਿੱਤਾ ਹੈ। ਸੋ ਆਓ ਇਸ ਬਾਰੇ ਜਾਣਕਾਰੀ ਲੈ ਲੈਂਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਸੋ ਦੋਸਤੋ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲੈਣਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਨਵਰੀ ਮਹੀਨੇ ਤੋਂ ਡੀਏ ਦੇ ਵਿੱਚ ਕਿੰਨਾ ਵਾਧਾ ਹੋਣ ਜਾ ਰਿਹਾ ਹੈ। ਇਸ ਦਾ ਡਾਟਾ ਨੂੰ ਦੇਖਦੇ ਹੋਏ ਤਾਂ ਨਵੰਬਰ 2024 ਦਾ ਜਿਹੜਾ ਹੈ ਉਹ ਅੰਕੜਾ ਪੇਸ਼ ਕੀਤਾ ਗਿਆ ਹੈ। ਨਵੰਬਰ ਮਹੀਨੇ ਦਾ ਕੰਜ਼ਿਊਮਰ ਪ੍ਰਾਈਸ ਇੰਡੈਕਸ ਅਸੀਂ ਅਗਰ ਦੇਖੀਏ ਤਾਂ 144.5 ਔਰ ਦਸੰਬਰ ਮਹੀਨੇ ਦਾ ਜਿਹੜਾ ਕੰਜ਼ਿਊਮਰ ਪ੍ਰਾਈਸ ਇੰਡੈਕਸ ਹੈ, ਉਸ ਦੀ ਉਡੀਕ ਕੀਤੀ ਜਾ ਰਹੀ ਹੈ। ਯਾਨੀ ਕਿ ਅਗਰ ਇਹਨਾਂ ਆਂਕੜਿਆਂ ਨੂੰ ਦੇਖੀਏ ਤਾਂ ਲਗਭਗ ਕਿਹਾ ਜਾ ਸਕਦਾ ਹੈ ਕਿ 3 ਜਿਹੜਾ ਹੈ ਪਰਸੈਂਟ ਡੀਏ ਦੇ ਵਿੱਚ ਵਾਧਾ ਜਿਹੜਾ ਹੈ ਹੋ ਸਕਦਾ ਹੈ। ਅਗਰ ਦਸੰਬਰ ਮਹੀਨੇ ਦੀ ਰਿਪੋਰਟ ਨੂੰ ਦੇਖ ਲਈਏ ਤਾਂ ਉਸ ਤੋਂ ਬਾਅਦ ਅਗਰ ਹੋਰ ਵੀ ਜਿਹੜਾ ਹੈ ਮਹਿੰਗਾਈ ਦੇ ਵਿੱਚ ਵਾਧਾ ਹੁੰਦਾ ਹੈ ਤਾਂ ਉਹ ਵਾਧਾ ਜਿਹੜਾ ਉਹ 4% ਹੋ ਸਕਦਾ ਹੈ। ਫਿਲਹਾਲ ਅਗਰ ਇਸ ਦੀ ਰਿਪੋਰਟ ਨੂੰ ਦੇਖੀਏ ਤਾਂ ਜਨਵਰੀ 2025 ਤੋਂ ਘੱਟੋ ਘੱਟ 3% ਡੀਏ ਦਾ ਵਾਧਾ ਹੋਣਾ ਲਾਜ਼ਮੀ ਹੈ। ਅਗਰ ਦਸੰਬਰ ਦੀ ਰਿਪੋਰਟ ਨੂੰ ਦੇਖ ਲਈਏ ਤਾਂ ਉਸ ਤੋਂ ਬਾਅਦ ਇਸ ਨੂੰ ਜਿਹੜਾ ਹੈ ਪੱਕਾ ਕੀਤਾ ਜਾ ਸਕਦਾ ਹੈ। ਜਨਵਰੀ 2025 ਤੋਂ ਡੀਏ ਦੇ ਵਿੱਚ 3% ਦਾ ਵਾਧਾ ਜਿਹੜਾ ਹੈ ਹੋਣਾ, ਉਹ ਲਗਭਗ ਤੈਅ ਮੰਨਿਆ ਜਾ ਰਿਹਾ ਹੈ। ਸੋ ਦੋਸਤੋ, ਕੰਜ਼ਿਊਮਰ ਪ੍ਰਾਈਸ ਇੰਡੈਕਸ ਨੂੰ ਦੇਖਣ ਤੋਂ ਬਾਅਦ ਹੀ ਸਰਕਾਰ ਜਿਹੜੀ ਹੈ ਤੈਅ ਕਰਦੀ ਹੈ ਕਿ ਹਰ 6 ਮਹੀਨੇ ਬਾਅਦ ਡੀਏ ਦੇ ਵਿੱਚ ਕਿੰਨਾ ਵਾਧਾ ਕੀਤਾ ਜਾਣਾ ਹੈ। ਅਗਰ ਕੇਂਦਰ ਸਰਕਾਰ ਦੀ ਮੁਲਾਜ਼ਮਾਂ ਉੱਤੇ ਪੈਨਸ਼ਨਰਸ ਦੀ ਗੱਲ ਕੀਤੀ ਜਾਵੇ ਤਾਂ ਜੁਲਾਈ 2024 ਤੋਂ ਉਹ ਜਿਹੜਾ ਕਿ 53% ਡੀਏ ਜਿਹੜਾ ਹੈ ਲੈ ਰਹੇ ਨੇ ਔਰ ਪੰਜਾਬ ਦੀ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਮੁਲਾਜ਼ਮ ਫਿਲਹਾਲ 42% ਡੀਏ ਜਿਹੜਾ ਹੈ ਲੈ ਰਹੇ ਨੇ। ਸੋ ਦੋਸਤੋ, ਪਿਛਲੇ ਸਾਲ ਹੀ, ਯਾਨੀ ਕਿ 2 ਮਹੀਨੇ ਪਹਿਲਾਂ ਹੀ ਪੰਜਾਬ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਡੀਏ ਦੇ ਵਿੱਚ 4% ਦਾ ਵਾਧਾ ਕੀਤਾ ਗਿਆ। ਜਨਵਰੀ ਮਹੀਨੇ ਦੀ ਅਗਰ ਗੱਲ ਕਰੀਏ ਤਾਂ ਕੇਂਦਰ ਸਰਕਾਰ ਜਨਵਰੀ ਮਹੀਨੇ ਦੇ ਵਿੱਚ 3% ਹੋਰ ਡੀਏ ਦੇ ਵਿੱਚ ਵਾਧਾ ਜਿਹੜਾ ਹੈ ਕਰਦੀ ਹੈ, ਤਾਂ ਕੇਂਦਰ ਦੇ ਮੁਲਾਜ਼ਮ ਜਿਹੜੇ ਨੇ ਫਿਰ ਉਹ 56% ਦਾ ਜਿਹੜਾ ਡੀਏ ਲੈਣਗੇ। ਇਸ ਦੇ ਨਾਲ ਹੀ ਪੰਜਾਬ ਦੇ ਜਿਹੜੇ ਕਰਮਚਾਰੀ ਨੇ ਉਹ 14% ਡੀਏ ਦੇ ਵਿੱਚ ਪਿੱਛੇ ਜਿਹੜਾ ਕਿ ਹੋ ਜਾਣਗੇ। ਸੋ ਦੋਸਤੋ, ਪੰਜਾਬ ਦੇ ਮੁਲਾਜ਼ਮਾਂ ਦੀ ਗੱਲ ਕਰੀਏ ਤਾਂ ਹਰ ਸਾਲ ਦੀਵਾਲੀ ਦੇ ਨਜ਼ਦੀਕ ਜਿਹੜਾ ਹੈ ਡੀਏ ਦੇ ਵਿੱਚ ਵਾਧਾ ਜਿਹੜਾ ਮਿਲ ਰਿਹਾ ਹੈ। ਅਗਰ ਪਿਛਲੇ 2 ਸਾਲਾਂ ਦੀ ਗੱਲ ਕੀਤੀ ਜਾਵੇ ਤਾਂ 4% ਡੀਏ ਹੀ ਜਿਹੜਾ ਹੈ ਪੰਜਾਬ ਦੇ ਜਿਹੜੇ ਮੁਲਾਜ਼ਮਾਂ ਤੇ ਪੈਨਸ਼ਨਰਸ ਨੂੰ ਉਹਨਾਂ ਨੂੰ ਵਾਧਾ ਜਿਹੜਾ ਵੱਧ ਰਿਹਾ ਹੈ। ਪਰ ਅਗਰ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦੀ ਗੱਲ ਕਰੀਏ ਤਾਂ ਹਰ 6 ਮਹੀਨੇ ਬਾਅਦ ਜਿਹੜਾ ਹੈ ਡੀਏ ਦੇ ਵਿੱਚ ਲਗਾਤਾਰ ਵਾਧਾ ਕੀਤਾ ਜਾ ਰਿਹਾ ਹੈ ਔਰ 53% ਡੀਏ ਤੋਂ ਬਾਅਦ ਹੁਣ ਕਿਉਂਕਿ ਜਨਵਰੀ ਦਾ ਜਿਹੜਾ ਡੀਏ ਵੀ ਹੈ ਜਿਹੜਾ ਉਹ ਡਿਊ ਹੋ ਗਿਆ ਹੈ ਅਤੇ ਕੰਜ਼ਿਊਮਰ ਪ੍ਰਾਈਸ ਇੰਡੈਕਸ ਦੇ ਡਾਟਾ ਨੂੰ ਦੇਖੀਏ ਤਾਂ 3% ਡੀਏ ਦੇ ਵਿੱਚ ਵਾਧਾ ਲਾਜ਼ਮੀ ਹੋਣਾ ਹੈ ਲੱਗ ਰਿਹਾ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਬੜੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਲੈਣਾ ਜੀ। ਧੰਨਵਾਦ।